ਪਾਣੀਆਂ ਦੇ ਰਾਖੇ ਉਹਦੇ ਵਿੱਚ ਵੀ ਹੁੰਦੇ ਸੀ ਉਹਨਾਂ ਸਰਕਾਰਾਂ 'ਚ। ਆ ਮੀਡੀਆ ਵਾਲੇ ਵੀਰ ਬੈਠੇ ਆ, ਇਹਨਾਂ ਨੇ ਵੀ ਪਾਣੀਆਂ ਦੇ ਰਾਖੇ ਦੇਖੇ ਹੋਣੇ। ਉਹਨਾਂ ਨੂੰ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ, ਉਹਨਾਂ ਨੂੰ ਕੀ ਪਤਾ ਪਾਣੀ ਦੀ ਕੀ ਕੀਮਤ ਹੁੰਦੀ ਹੈ। ਔਰ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੋ ਜਾਂਦੀਆਂ ਹੋਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹਨਾਂ ਨੇ ਕਦੇ ਨੱਕੇ ਤੇ ਕੋਈ ਬਹਿ ਕੇ ਕਦੇ ਨੱਕਾ ਵੱਢਿਆ ਹੋਵੇ ਜਾਂ 15 ਮਿੰਟ ਜਾਂ ਪੀਐਨਬੀ ਨੇ ਇੱਕ ਫਰਮਾਨ ਜਾਰੀ ਕਰਤਾ ਜੀ, 4500 ਕਿਊਸਿਕ ਪਾਣੀ ਹੋਰ ਛੱਡੋ। ਛੱਡੋ ਨਹੀਂ, ਛੱਡਣ ਦਾ ਫੈਸਲਾ। ਅਸੀਂ ਕਿਹਾ ਵੀ ਇਦਾਂ ਕਿਵੇਂ ਕਰ ਲਓਗੇ ਤੁਸੀਂ, ਵੀ ਤੁਹਾਡਾ ਜਿਹੜਾ ਬਣਦਾ ਸੀਗਾ ਹਰਿਆਣੇ ਦਾ ਉਹ ਅਸੀਂ ਤੁਹਾਨੂੰ ਦੇਤਾ, ਤੁਸੀਂ ਆਪਣਾ 31 ਮਾਰਚ ਤੱਕ ਵਰਤ ਲਿਆ। ਅਪ੍ਰੈਲ ਤੁਹਾਡਾ 4000 ਕਿਊਸਿਕ ਮਾਨਵਤਾ ਦੇ ਆਧਾਰ ਤੇ ਅਸੀਂ ਦੇਈ ਜਾਂਦੇ ਹਾਂ ਚਲੋ ਪੀਣ ਵਾਸਤੇ, ਤੇ ਅਪ੍ਰੈਲ ਤੁਹਾਡਾ ਉਹਦੇ ਨਾਲ ਨਿਕਲ ਗਿਆ। ਮਈ 'ਚ ਤੁਹਾਨੂੰ ਕੀ ਹੋ ਗਿਆ, ਕਿਹੜੀ ਫਸਲ ਬੀਜੋਗੇ ਵੀ 8 ਦਿਨਾਂ ਵਾਸਤੇ ਪਾਣੀ ਦਿਓ ਕਹਿੰਦੇ। ਉਹ 8 ਦਿਨਾਂ ਵਾਸਤੇ ਨਹੀਂ ਸੀ, ਅਸਲ 'ਚ ਉਹ ਪੁਰਾਣੀਆਂ ਆਦਤਾਂ ਨੂੰ ਕਾਇਮ ਰੱਖਣਾ ਚਾਹੁੰਦੇ ਸੀ ਵੀ ਸਾਨੂੰ ਤਾਂ ਐਂ ਮਿਲ ਜਾਂਦਾ ਹੁੰਦਾ ਬਾਅਦ 'ਚ। ਹੁਣ ਪੁਰਾਣੀਆਂ ਆਦਤਾਂ ਕੀ ਸੀ? ਪੁਰਾਣੀਆਂ ਸਰਕਾਰਾਂ ਨੇ ਪਾਈਆਂ ਸੀ, ਉਹਦੇ 'ਚ ਵੀ ਪਾਣੀਆਂ ਦੇ ਰਾਖੇ ਉਹਦੇ ਵਿੱਚ ਵੀ ਹੁੰਦੇ ਸੀ ਉਹਨਾਂ ਸਰਕਾਰਾਂ 'ਚ। ਆ ਮੀਡੀਆ ਵਾਲੇ ਵੀਰ ਬੈਠੇ ਆ, ਇਹਨਾਂ ਨੇ ਵੀ ਪਾਣੀਆਂ ਦੇ ਰਾਖੇ ਦੇਖੇ ਹੋਣੇ। ਉਹਨਾਂ ਨੂੰ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ, ਉਹਨਾਂ ਨੂੰ ਕੀ ਪਤਾ ਪਾਣੀ ਦੀ ਕੀ ਕੀਮਤ ਹੁੰਦੀ ਹੈ। ਔਰ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੋ ਜਾਂਦੀਆਂ ਹੋਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹਨਾਂ ਨੇ ਕਦੇ ਨੱਕੇ ਤੇ ਕੋਈ ਬਹਿ ਕੇ ਕਦੇ ਨੱਕਾ ਵੱਢਿਆ ਹੋਵੇ ਜਾਂ 15 ਮਿੰਟ ਜਾਂ 20 ਮਿੰਟ ਦੀ ਵਾਰੀ ਹੋਵੇ ਤੇ ਅੱਧੇ ਅੱਧੇ ਮਿੰਟ ਤੇ ਜਿਹੜਾ ਮੂਹਰੇ ਆਉਂਦਾ ਜਿਹਨੇ ਅਗਲਾ ਨੱਕਾ ਵੱਢਣਾ ਹੁੰਦਾ, ਨਾਲ ਕਹੀ ਦੇ ਨਾਲ ਗੰਡਾਸਾ ਲੈ ਕੇ ਆਉਂਦਾ ਉਹ, ਵੀ ਇੱਕ ਅੱਧੇ ਮਿੰਟ ਦਾ ਰੌਲਾ ਨਾ ਪੈ ਜੇ ਫਿਰ। ਉਹ ਇਹਨਾਂ ਨੂੰ ਪਤਾ ਹੀ ਨਹੀਂ ਜਦੋਂ ਇਹ ਕੰਮ ਕੀਤਾ ਹੀ ਨਹੀਂ। ਸੋ ਮੈਂ 1 ਤਰੀਕ ਨੂੰ ਇੱਥੇ ਆਇਆ, ਇੱਥੇ ਇਸੇ ਜਗ੍ਹਾ ਤੇ ਅਸੀਂ ਕਹਤਾ ਵੀ ਇੱਥੋਂ ਤਾਂ ਨਹੀਂ ਪਾਣੀ ਮਿਲਣਾ, ਆਪਦਾ ਜੇ ਕੋਈ ਇੱਧਰ ਉੱਧਰ ਦੀ ਤੁਹਾਡਾ ਬਣਦਾ ਹਿਮਾਚਲ ਮੁਚਲ ਵੀ ਦੀ ਲੈ ਜਾਓ, ਇੱਥੋਂ ਨਹੀਂ ਦਿੰਦੇ ਅਸੀਂ, ਸਾਡੇ ਕੋਲੇ ਨਹੀਂ ਹੈਗਾ ਪਾਣੀ, ਅਸੀਂ ਤੁਹਾਨੂੰ ਪਹਿਲਾਂ ਦੇ ਚੁੱਕੇ ਹਾਂ, ਪੁਰਾਣੀਆਂ ਆਦਤਾਂ ਛੱਡੋ। ਹਜੇ ਵੀ ਇਹਨਾਂ ਨੂੰ 15.06 ਲੱਖ ਕਿਊਸਿਕ ਜਿਹੜਾ ਪਾਣੀ ਸਾਲ ਦਾ ਨਿਰਧਾਰਤ ਕੀਤਾ ਸੀ ਤੇ 16.48 ਵਰਤ ਲਿਆ ਇਹਨਾਂ ਨੇ। ਤੁਸੀਂ ਦੇਖੋ ਵੀ ਆਪਣੇ ਹਿੱਸੇ ਦੇ ਕੋਟੇ ਤੋਂ ਮਤਲਬ 1,42,678 ਕਿਊਸਿਕ ਪਾਣੀ ਵਾਧੂ ਵਰਤ ਕੇ ਫਿਰ ਵੀ ਕਹੀ ਜਾਂਦੇ ਹੋਰ ਦਿਓ। ਔਰ ਪੰਜਾਬ ਨੇ ਕਦੇ ਵੀ, ਮੈਂ ਵਿਧਾਨ ਸਭਾ 'ਚ ਵੀ ਦੱਸਿਆ ਸੀ ਕਿ ਉਹ ਸਪੈਸ਼ਲ ਸੈਸ਼ਨ ਬੁਲਾਇਆ ਸੀ, ਪੰਜਾਬ ਨੇ ਕਦੇ ਵੀ ਸਾਡੇ ਜਾਂ ਤਾਂ ਹਾਕਮ ਜਿਹੜੇ ਮੂਹਰੇ ਲੱਗੇ ਸੀ ਉਹਨਾਂ ਦੀਆਂ ਨੀਤਾਂ ਲਾ ਲਓ ਜਾਂ ਕਹਿ ਲਓ ਜਾਂ ਆਪਦੀਆਂ ਨਿੱਜੀ ਉਹਨਾਂ ਦੇ ਸਵਾਰਥ ਹੋਣਗੇ, 75, 76, 77% ਤੋਂ ਵੱਧ ਕਦੇ ਨਹੀਂ ਵਰਤਿਆ। ਇਸ ਵਾਰ ਪਹਿਲੀ ਵਾਰ ਹੋਇਆ ਅਸੀਂ 94, 95% ਤੇ ਜਾ ਵੜੇ ਜੀ ਇਸ ਪਾਣੀ ਨੂੰ ਵਰਤਣ ਵਾਸਤੇ।